ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਜਾ ਰਹੇ ਹਾਂ ਜੀ ਮੇਲੇ, ਮਾਈ ਸਰਖਾਨੇ ਦਾ ਮੇਲਾ ਗਾ, ਉੱਥੇ ਜਾ ਰਹੇ ਹਾਂ। ਮਿੱਟੀ ਕੱਢ ਕੇ ਆਉਣੇ ਆ। ਦੀਪੂ ਦਾ ਪੇਪਰ ਸੀਗਾ, ਇਸ ਕਰਕੇ ਅਸੀਂ ਲੇਟ ਹੋ ਗਏ, ਸ਼ਾਮ ਨੂੰ ਜਾ ਰਹੇ ਹਾਂ। ਫਿਰ ਦੀਪੂ ਕਹਿੰਦਾ ਮੈਂ ਜਦੋਂ ਪੇਪਰ ਕਰਕੇ ਆਇਆ ਮੰਮੀ ਉਦੋਂ ਚੱਲਾਂਗੇ। ਤੇ ਆਪਾਂ ਦੇਗ ਬਣਾ ਲਈ ਮਾਤਾ ਦੀ ਜੀ, ਜੋਤ ਦਾ ਸਮਾਨ ਵੀ ਪਾ ਲਿਆ। ਇਹ ਖਾਨੇ ਦਾ ਮੇਲਾ ਹੈਗਾ ਬਠਿੰਡੇ ਜ਼ਿਲ੍ਹੇ ਦਾ, ਮਾਈ ਸਰਖਾਨੇ ਦਾ ਮੇਲਾ ਲੱਗਦਾ ਸ਼ੇਰਾਂ ਵਾਲੀ ਮਾਤਾ ਦਾ, ਉੱਥੇ ਜਾ ਰਹੇ ਹਾਂ। ਤੇ ਬਾਕੀ ਮੇਲੇ 'ਚ ਦੇਖਾਂਗੇ, ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੇਲੇ 'ਚ ਸ਼ੋਰ ਇੰਨਾ ਹੁੰਦਾ, ਆਪਾਂ ਵੀਡੀਓ ਸਿੱਧੀ ਬਣਾ ਨਹੀਂ ਸਕਦੇ ਮੇਲੇ ਦੇ ਵਿੱਚ। ਵੀ ਉਹ ਜੇ ਸ਼ੋਰ ਆ ਜੇ ਵਿੱਚ ਨਾ ਤੇ ਫਿਰ ਉਹ ਕਾਪੀਰਾਈਟ ਆ ਜਾਂਦਾ। ਇਸ ਕਰਕੇ ਕੋਸ਼ਿਸ਼ ਤਾਂ ਮੈਂ ਕਰੂੰਗੀ ਵੀ ਮੇਲੇ ਦੀ ਵੀਡੀਓ ਬਣਾਈ ਜਾਵੇ। ਦੀਪੂ ਵੀ ਆਉਣ ਵਾਲਾ ਹੈ, ਨਾਲ ਬੇਟੀ ਵੀ ਆਉਣ ਵਾਲੀ ਹੈ। ਤੇ ਬਾਕੀ ਮੇਲੇ 'ਚ ਜਾ ਕੇ ਮਿਲਦੇ ਆ, ਵੇਖਦੇ ਆ ਕਿਵੇਂ ਕੁਛ ਆ, ਕਿੰਨਾ ਕੁ ਮੇਲਾ ਭਰਿਆ, ਉਹ ਜਾ ਕੇ ਆਪਾਂ ਨੂੰ ਮੇਲੇ 'ਚ ਹੀ ਪਤਾ ਲੱਗੂ ਜੀ। ਸੋ ਮਿਲਦੇ ਆਪਾਂ ਮੇਲੇ 'ਚ, ਕੀ ਪ੍ਰੋਗਰਾਮ ਹੈ, ਕਿਵੇਂ ਕੁਛ ਆ, ਦੇਖਾਂਗੇ ਉੱਥੇ ਜਾ ਕੇ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਮਾਈਸਰ ਖਾਨੇ ਜੀ। ਆਹ ਦੇਖੋ ਜੀ, ਆਪਾਂ ਗੱਡੀ ਹੁਣੀ ਪਾਰਕ ਕਰਕੇ ਹਟੇ ਹਾਂ ਜੀ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ। ਜਿਹੜੇ ਜਿੰਨੀਆਂ ਵੀ ਗੱਡੀਆਂ ਨੇ ਆ ਰਹੀਆਂ ਸਾਰੀਆਂ ਮੇਲੇ ਵਾਲੀਆਂ ਜੀ, ਕਿਉਂਕਿ ਇੱਥੇ ਪਿੱਛੇ ਚਾਰ ਪੰਜ ਪਾਰਕਿੰਗਾਂ ਪਿੱਛੇ ਸੀ ਤੇ ਛੇ ਸੱਤ ਅੱਗੇ ਪਾਰਕਿੰਗ ਆ ਜੀ, ਤਾਂ ਕਰਕੇ ਗੱਡੀਆਂ ਅੱਗੇ ਲੱਗਦੀਆਂ ਤੁਰੀਆਂ ਜਾਂਦੀਆਂ। ਆਹ ਦੇਖੋ, ਜਿੰਨੀਆਂ ਵੀ ਆਹ ਗੱਡੀਆਂ ਆ ਰਹੀਆਂ ਸਾਰੀਆਂ ਮੇਲੇ ਵਾਲੀਆਂ ਜੀ। ਆਹ ਦੇਖੋ, ਸਾਈਡਾਂ ਸਾਈਡਾਂ ਤੇ ਸਟਾਲ ਲੱਗੇ ਹੋਏ ਆ ਸਮਾਨ ਸਮੂਨ ਲੈਣ ਵਾਸਤੇ, ਸਾਰਾ ਸਮਾਨ ਹੀ ਮਿਲਦਾ ਇੱਥੇ ਮੇਲੇ ਵਾਲਾ ਜੀ। ਆਹ ਆਪਣਾ ਮੇਨ ਗੇਟ ਆ ਗਿਆ ਜੀ ਆਪਣਾ ਮੇਲੇ ਦਾ ਜੀ। ਤੇ ਨਾਲ ਇੱਕ ਕੁੜੀਆਂ ਦਾ ਉਹ ਬਣਿਆ ਹੋਇਆ ਜੀ ਕਾਲਜ ਹੈ ਜੀ, ਇੱਕ ਓਨਲੀ ਕੁੜੀਆਂ ਦਾ ਹੀ ਮੰਦਿਰ 'ਚ, ਮੰਦਿਰ ਨੇ ਚਲਾਇਆ ਹੋਇਆ ਜੀ ਕਾਲਜ, ਤੇ ਓਨਲੀ ਫॉर ਗਰਲਸ ਹੈ ਜੀ। ਆਹ ਦੇਖ ਲਓ ਮੇਨ ਗੇਟ ਮੰਦਿਰ ਦੇ, ਉਹ ਸਾਹਮਣੇ ਆਪਣੇ ਝੂਲੇ ਝਾਲੇ ਦੇਖੋ, ਲੋਕ ਆਈ ਜਾਂਦੇ ਜੀ, ਸਾਰੇ ਪੰਥੀ ਲੋਕ ਆਉਂਦੇ ਜੀ। ਲਓ ਜੀ, ਆਹ ਆਪਾਂ ਪਹੁੰਚ ਚੁੱਕੇ ਹਾਂ, ਇੱਦੋਂ ਵੀ ਅਗਲੇ ਗੇਟ 'ਚ ਆ ਚੁੱਕੇ ਹਾਂ ਜੀ। ਮਤਲਬ ਇੱਥੇ ਤਿੰਨ ਚਾਰ ਤਿੰਨ ਗੇਟ ਆ ਮੇਨਲੀ। ਪਹਿਲਾ ਗੇਟ ਤੁਹਾਨੂੰ ਦਿਖਾਇਆ ਸੀ, ਆਹ ਦੂਜਾ ਗੇਟ ਆਪਾਂ ਟੱਪੇ ਹੁਣ, ਆਹ ਅੰਦਰਲਾ ਗੇਟ ਆ ਗਿਆ, ਇਹਨੂੰ ਅੰਦਰਲਾ ਕਹਿੰਦੇ ਆ। ਆਹ ਦੇਖੋ ਜੀ, ਇੱਧਰ ਆਪਾਂ ਨੂੰ ਦਿਖਾਏ ਸੀਗੇ ਝੂਲੇ ਸੀਗੇ ਜੀ, ਤਾਂ ਐਵੇਂ ਇਕੱਠ ਆ ਜੀ, ਆਸੇ ਪਾਸੇ ਉਹ ਲੱਗੇ ਹੋਏ ਆ। ਆਹ ਖਾਣ ਪੀਣ ਦਾ ਸਮਾਨ ਆ ਜੀ, ਜਿਹੜਾ ਆਪਾਂ ਖਾਂਦੇ ਪੀਂਦੇ ਹਾਂ। ਦੇਖੋ, ਵੈਸੇ ਸੱਚੀ ਗੱਲ ਦੱਸਾਂ, ਮਜ਼ਾ ਬਹੁਤ ਆਉਂਦਾ ਜੀ ਇੱਥੇ, ਕਿਉਂਕਿ ਸਾਰੇ ਭੰਤੇ ਆ ਜੀ, ਲੰਗਰ ਲੂੰਗਰ ਲੱਗੇ ਹੋਏ ਜੀ, ਮਜ਼ਾ ਆਉਂਦਾ। ਪੂਰੀਆਂ ਛੋਲੇ ਬਹੁਤ ਭਾਂਤ ਲੰਗਰ ਮਿਲਦਾ ਇੱਥੇ ਜੀ। ਆਹ ਆਪਣਾ ਮੰਮੀ ਜੀ ਹੈ ਜੀ, ਪੂਰੀ ਖਾਂਦੇ ਆਉਂਦੇ ਆ, ਲੰਗਰ ਲੂੰਗਰ ਛਕ ਛੁਕ ਕੇ ਫਿਰ ਵੀ ਪੂਰੀ ਹੱਥ ਚੱਕੇ ਫਿਰਦੇ ਆ। ਦੇਖੋ, ਇਹ ਮੇਰੀ ਮੰਮੀ ਦੀ ਖਾਸੀਅਤ ਹੈ ਜੀ, ਲੰਗਰ ਛਕ ਕੇ ਵੀ ਕਦੇ ਚੀਜ਼ ਨਹੀਂ ਬਾਅਦ 'ਚ ਖਾਣੀ ਖਾਣੀ ਹੈ। ਆਹ ਆਪਣਾ ਆ ਗਿਆ ਜੀ ਮੇਨ ਮੰਦਰ, ਆਪਾਂ ਮੇਨ ਗੇਟ ਕ੍ਰੋਸ ਕਰਕੇ ਅੰਦਰ ਆ ਚੁੱਕੇ ਹਾਂ। ਆਹ ਆਪਾਂ ਲਾਈਨ 'ਚ ਲੱਗੇ ਹੋਏ ਜੀ। ਪਹਿਲਾਂ ਆਪਾਂ ਕੱਢੀ ਸੀ ਇੱਧਰ ਮਿੱਟੀ, ਤੁਸੀਂ ਦੇਖਿਆ ਹੋਣਾ ਸਾਈਡ 'ਤੇ, ਉੱਥੇ ਆਪਾਂ ਕੱਢੀ ਸੀ ਮਿੱਟੀ। ਹੁਣ ਆਪਾਂ ਲਾਈਨ 'ਚ ਲੱਗੇ ਪਏ। ਅੱਜ ਥੋੜ੍ਹਾ ਜਿਹਾ ਇੱਥੇ ਪਤਾ ਨਹੀਂ ਕਿਵੇਂ ਜੀ ਲਾਈਨ 'ਚ ਇਕੱਠ ਘੱਟ ਸੀਗਾ, ਪਰ ਐਵੇਂ ਨਹੀਂ ਮੂਹਰੇ ਜੀ ਜਿਹੜੇ ਸਿਕਿਉਰਿਟੀ ਗਾਰਡ ਸੀਗੇ ਜੀ, ਉਹ ਇੱਕ ਥਾਂ 'ਤੇ ਖੜ੍ਹਨ ਨਹੀਂ ਦਿੰਦੇ ਲੋਕਾਂ ਨੂੰ ਜੀ, ਮਤਲਬ ਨਾਲ ਦੀ ਨਾਲ ਤੋਰੀ ਜਾਂਦੇ, ਇਸ ਕਰਕੇ ਲਾਈਨ ਇੱਥੇ ਬਣੀ ਨਹੀਂ ਇੱਥੇ। ਪਿਛਲੀ ਵਾਰ ਤਾਂ ਇੰਨੀ ਲਾਈਨ ਸੀ, ਆ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਬੈਰੀਕੇਡ 'ਚ ਸਾਰੇ ਫੁੱਲ ਭਰੇ ਹੋਏ ਸੀਗੇ, ਇੱਥੇ ਮਿੱਟੀ ਨਿਕਲਦੀ ਸੀਗੀ। ਆਹ ਆਪਣਾ ਆ ਗਏ ਮੰਦਰ ਦੇ ਅੰਦਰ ਜੀ। ਆਹ ਦੇਖੋ ਜੀ ਲਾਈਨ ਇੱਥੇ ਕਿੰਨੀਆਂ ਭਰੀਆਂ ਹੋਈਆਂ ਜੀ।
ਅਸੀਂ ਲਾਈਨ 'ਚ ਖੜ੍ਹੇ ਹਾਂ ਜੀ। ਇੱਥੇ ਵੀ ਤਿੰਨ ਲਾਈਨਾਂ, ਇੱਕ ਤਾਂ ਸਾਡੇ ਲਾਈਨ, ਇੱਕ ਨਾਲ ਲਾਈਨ, ਇੱਕ ਪਰਲੀ ਸਾਈਡ ਤੋਂ ਲਾਈਨ ਆ ਰਹੀ ਆ। ਆਹ ਦੇਖੋ, ਲੋਕ ਮੱਥਾ ਟੇਕਣ ਆਏ ਇੱਥੇ ਸਾਰੇ ਜੀ। ਆਹ ਦੇਖੋ, ਆ ਗਿਆ ਮੇਨ ਮੰਦਿਰ ਜੀ, ਮੇਨ ਗੇਟ ਜੀ। ਆਹ ਦੇਖ ਲਓ, ਆ ਗਿਆ ਜੀ ਆਪਣਾ ਮੇਨ ਮੰਦਿਰ ਜਿੱਥੇ ਮੱਥਾ ਟੇਕਦਾ ਜੀ। ਸਾਹਮਣੇ ਦੇਖ ਲਓ ਜੀ, ਮੇਨ ਮੰਦਿਰ ਆ ਜੀ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਬੇਰੀ ਵਾਲੀ ਸਾਈਡ, ਜਿੱਥੇ ਐਂ ਸਮਝ ਲਓ ਇਹ ਇਤਿਹਾਸਕ ਬੇਰੀ ਹੈ ਮੰਦਿਰ ਜੀ, ਜਿੱਥੇ ਇੱਕ ਵਾਰੀ ਜਿਹਨੂੰ ਵੀ ਬੇਰ ਮਿਲ ਗਿਆ ਜੀ, ਉਹ ਮਾਤਾ ਦਾ ਸੱਚਾ ਭਗਤ ਮੰਨਿਆ ਜਾਂਦਾ ਜੀ। ਅਤੇ ਵੈਸੇ ਇਹ ਬੇਰੀ ਤੋਂ ਬੇਰ ਬਹੁਤ ਘੱਟ ਝੜਦੇ ਆ ਜੀ। ਆਹ ਦੇਖ ਲਓ ਜੀ, ਮੇਨ ਮੰਦਿਰ ਆ ਜਿੱਥੇ ਲੰਗਰ ਹਾਲ ਵੀ ਮੇਨ। ਆਹ ਦੇਖੋ ਜੀ, ਇੱਧਰ ਸਾਹਮਣੇ, ਉਹ ਸਾਹਮਣੇ ਲੰਗਰ ਹਾਲ ਰਹਿ ਗਿਆ ਮੇਨ ਜੀ, ਮੰਦਿਰ ਦੇ ਵਿਚਲਾ ਲੰਗਰ ਹਾਲ। ਆਹ ਦੇਖੋ, ਇੱਥੇ ਲੋਕ ਚੌਂਕੀਆਂ ਭਰਦੇ ਆ ਜੀ। ਹੁਣ ਆਪਾਂ ਲੈ ਕੇ ਚੱਲੇ ਤੁਹਾਨੂੰ ਬਾਜ਼ਾਰ 'ਚ ਜੀ। ਬਾਜ਼ਾਰ 'ਚ ਦੇਖੋ ਜੀ, ਸਮਾਨ ਹੀ ਸਮਾਨ ਪਿਆ ਬਾਜ਼ਾਰ 'ਚ ਸਾਰਾ। ਇਹ ਲੇਡੀ ਸਮਾਨ, ਅੱਗੇ ਜੈਂਟਸ ਸਮਾਨ ਵੀ ਆਉਂਦਾ ਜੀ। ਇਹ ਤੋਂ ਬਾਅਦ ਤੁਹਾਨੂੰ ਪਤਾ ਬੱਚਿਆਂ ਵਾਲਾ ਸਮਾਨ ਆਊਗਾ ਜੀ। ਇਹ ਪੱਕੀਆਂ ਇੱਥੇ ਦੁਕਾਨਾਂ ਹੋਈਆਂ ਜੀ, ਪੱਕੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ, ਜਿੱਥੇ ਲੇਡੀ ਸਮਾਨ ਹੀ ਮਿਲਦਾ ਸਾਰਾ। ਆਹ ਦੇਖ ਲਓ, ਸਾਰੀ ਜਵੈਲਰੀ ਲੇਡੀਜ਼ ਆ। ਦੇਖੋ ਜੀ, ਅੱਗੇ ਬਹੁਤ ਸਾਰਾ ਮੇਲਾ ਭਰਿਆ ਹੋਇਆ ਜੀ। ਆਪਾਂ ਰਾਤ ਨੂੰ ਗਏ, ਰਾਤ ਨੂੰ ਇਕੱਠ ਘੱਟ ਹੁੰਦਾ, ਦਿਨੇ ਤਾਂ ਬਹੁਤ ਘੱਟ ਹੁੰਦਾ ਜੀ। ਸੋ ਆਪਣਾ ਛੋਟਾ ਜਿਹਾ ਬਲੌਗ ਸੀ ਮਾਈਸਰਖਾਨੇ ਦਾ ਜੀ। ਸੋ ਆਪ ਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।